ਡੀਆਈਜੀ ਭੁੱਲਰ ਕਹਿੰਦੇ ਹਾਈ ਕੋਰਟ ਪਹੁੰਚ ਗਏ ਨੇ, ਉਹ ਕਹਿੰਦੇ ਵੀ ਭਾਈ ਇਹ ਸੀਬੀਆਈ ਦਾ ਅਧਿਕਾਰ ਖੇਤਰ ਹੀ ਨਹੀਂ, ਮੈਨੂੰ ਤੇ ਐਵੇਂ ਹੀ ਫੜ ਲਿਆ।
ਦੇਖੋ, ਮੈਨੂੰ ਲੱਗਦਾ ਕਿ ਨਛੱਤਰ ਗਿੱਲ ਦੀ ਗ੍ਰਿਫਤਾਰੀ ਹੋਵੇ ਜਿਵੇਂ ਉਹ ਡਿੱਗੀ ਆ, ਤੇ ਜਾਂ ਇੱਕ ਦੋ ਹੋਰ ਮਾਮਲਿਆਂ 'ਚ ਜਿੱਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਫਜ਼ੀਹਤ ਹੋਈ ਆ,
ਹੂੰ ਜੀ। ਜੀ
ਇਹ ਕਾਫੀ ਉਤਸ਼ਾਹ ਮਿਲਿਆ ਕੁਝ ਲੋਕਾਂ ਨੂੰ ਵੀ ਗ੍ਰਿਫਤਾਰੀ ਨੂੰ ਚੈਲੰਜ ਕੀਤਾ ਜਾ ਸਕਦਾ ਹੈ, ਵੀ ਨਾ ਰਹੂ ਬਾਂਸ ਤੇ ਨਾ ਵੱਜੂ ਬਾਂਸਰੀ।
ਹਾਂ ਜੀ, ਬਚ ਸਕਦੇ, ਮੌਕਾ ਮਿਲ ਸਕਦਾ। ਹੂੰ
ਜਦੋਂ ਗ੍ਰਿਫਤਾਰੀ ਨੂੰ ਕੋਰਟ ਨੇ ਗਲਤ ਮੰਨਤਾ ਤਾਂ ਫਿਰ ਕੇਸ ਹੀ ਗਿਆ।
ਜੀ।
ਤੁਸੀਂ ਦੇਖਿਆ ਨਾ, ਆਪਾਂ ਹੁਣੇ ਚਾਰ ਦਿਨ ਪਹਿਲਾਂ ਕਿ ਤਿੰਨ ਦਿਨ ਪਹਿਲਾਂ ਚਰਚਾ ਕਰਕੇ ਹਟੇ ਆ, ਤਾਂ ਇਧਰੋਂ ਐਚ ਐਸ ਭੁੱਲਰ ਨੇ ਚੱਕ ਲਿਆ ਕੰਮ, ਹਾਈ ਕੋਰਟ ਪਹੁੰਚ ਗਿਆ ਕਿ ਭਾਈ ਦੇਖੋ ਜਿਹੜਾ ਕੰਸੈਂਟ ਹੈ ਪੰਜਾਬ ਦੇ, ਤੁਸੀਂ ਕੈਪਟਨ ਸਰਕਾਰ ਵੇਲੇ ਦੇਖਿਆ ਹੋਣਾ ਕਿ ਜਿਹੜਾ ਕੰਸੈਂਟ ਦਿੱਤਾ ਜਾਂਦਾ ਹੈ ਸੀਬੀਆਈ ਨੂੰ ਸਟੇਟਾਂ ਦਾ, ਕਿਉਂਕਿ ਸੀਬੀਆਈ ਦੀ ਜਿਹੜੀ ਕਹਿ ਲਓ ਕਿ ਹੋਈ ਸੀਗੀ ਨਾ ਹੋਂਦ ਜਿਹੜੀ ਬਣੀ ਆ, ਉਹ ਇੱਕ ਕਾਨੂੰਨ ਆ ਸ਼ਾਇਦ Delhi police special establishment act ਕੁਛ ਇਸ ਤਰ੍ਹਾਂ ਦਾ, ਉਹ ਉਹਦੇ ਰਾਹੀਂ ਹੋਈ ਆ ਸੀਬੀਆਈ ਦੀ ਜਿਹੜੀ ਹੋਂਦ ਜਿਹੜੀ ਬਣੀ ਆ।
ਹੂੰ ਹੂੰ ਜੀ। ਹੂੰ ਜੀ। ਹੂੰ ਜੀ। ਹੂੰ
ਹੁਣ ਉਹਦੇ ਤਹਿਤ ਸਟੇਟ ਕੁਝ ਖਾਸ ਮਾਮਲੇ 'ਚ ਸਟੇਟਾਂ ਦਾ ਕੰਸੈਂਟ ਜ਼ਰੂਰੀ ਸੀ। ਅਮਰਿੰਦਰ ਸਿੰਘ ਨੇ ਜਦੋਂ ਕਾਫੀ ਰੌਲਾ ਪਿਆ ਤਾਂ ਉਦੋਂ ਕੈਪਟਨ ਸਾਹਿਬ ਨੇ ਇਹ ਕੰਸੈਂਟ ਖਤਮ ਕਰ ਦਿੱਤਾ ਸੀਗਾ। ਭਾਜਪਾ ਵਾਲੇ ਬਹੁਤ ਕਾਫੀ ਰੌਲਾ ਪਾਇਆ ਸੀ ਉਦੋਂ, ਬੰਗਾਲ ਦੇ ਵਿੱਚ ਵੀ ਕੰਸੈਂਟ ਖਤਮ ਕਰ ਦਿੱਤਾ ਗਿਆ।
ਹੂੰ ਜੀ।
ਉਦੋਂ ਕੁਝ ਹੋਰ ਸਟੇਟਾਂ ਵੀ ਸੀਗੀਆਂ, ਸ਼ਾਇਦ ਤੇਲੰਗਾਨਾ ਵੀ ਸੀ। ਤਾਂ ਉਹਦੇ 'ਚ ਕੀ ਆ ਕਿ ਇੱਕ ਤੇ ਇਹ ਆਧਾਰ ਬਣਾਇਆ ਗਿਆ ਕਿ ਕੰਸੈਂਟ ਲੈਣਾ ਜ਼ਰੂਰੀ ਸੀ, ਦੂਜਾ ਕਿ ਜਿਹੜੀ ਅਪਰਾਧ ਦੀ ਜਗ੍ਹਾ ਯਾਨੀ ਕਿ ਐਫ ਆਈ ਆਰ ਜਿਹੜੀ ਉਹ ਬਾਈ ਵਾਲੀ ਬੱਤੇ ਵਾਲੀ, ਕਿ ਉਹ ਉਹਦੀ ਜਿਹੜੀ ਮਤਲਬ ਕਿ ਐਫ ਆਈ ਆਰ ਦੀ ਜਗ੍ਹਾ ਉਹ ਪੰਜਾਬ ਹੈ, ਇਹਨਾਂ ਨੇ ਮਤਲਬ ਕਿ ਉਹਦੇ 'ਚ ਇਲੀਗਲ ਢੰਗ ਨਾਲ ਗ੍ਰਿਫਤਾਰੀ ਕੀਤੀ ਆ।
ਜੀ। ਹੂੰ ਜੀ। ਹੂੰ ਦੋ ਚੀਜ਼ਾਂ,
ਤਾਂ ਮਤਲਬ ਕਿ ਇਹ ਆਧਾਰ ਨੇ ਕੁਛ ਕਿ ਇਹ ਕਰ ਨਹੀਂ ਸੀ ਸਕਦੇ ਇਹਨਾਂ ਦੇ ਅਧਿਕਾਰ।
ਇੱਕ ਐਫ I R ਵੀ ਸ਼ਾਇਦ ਦੋ, ਉਹਦਾ ਹਵਾਲਾ ਵੀ ਦਿੱਤਾ ਗਿਆ ਕਿ ਦੋ ਐਫ I R ਨਹੀਂ ਕੱਟੀਆਂ ਜਾ ਸਕਦੀਆਂ।
ਹਾਂਜੀ, ਇੱਕ ਵਿਜੀਲੈਂਸ ਨੇ ਜਿਹੜੀ ਉਹ ਐਫ ਆਈ ਆਰ ਦਰਜ ਕੀਤੀ ਹੈ ਕਿ ਅੱਧੇ ਘੰਟੇ ਦੇ ਵਿੱਚ ਇੱਕ ਕ੍ਰਾਈਮ ਲਈ ਦੋ ਐਫ ਆਈ ਆਰ ਕਿਵੇਂ ਹੋ ਸਕਦੀਆਂ।
ਹੂੰ ਜੀ
ਸੋ ਇਹ ਆਧਾਰ ਨੇ। ਜੇ ਤਾਂ ਹੁਣ ਗ੍ਰਿਫਤਾਰੀ ਹੋ ਗਈ ਰੱਦ, ਤੇ ਮੇਰੇ ਖਿਆਲ ਦੇ ਨਾਲ ਐਚ ਐਸ ਭੁੱਲਰ ਵਰਗਾ ਲੱਕੀ ਬੰਦਾ ਨਹੀਂ ਜੇ ਇੰਨਾ ਦੋ ਚਾਰ ਮਹੀਨਿਆਂ ਚ ਕੋਈ ਮਿਲਣਾ।
ਜੀ ਜੀ ਜੀ
ਠੀਕ ਹੈ, ਕੋਈ ਲਾਟਰੀ ਭਾਵੇਂ ਜਿਹਦੀ ਨਿਕਲੀ ਹੈ ਕੋਈ ਪੰਜ ਕਰੋੜ ਦੀ, ਸਮਝ ਲਓ ਉਹਦੇ ਬਰਾਬਰ ਹੀ ਹੋ ਗਿਆ ਐਚ ਐਸ ਭੁੱਲਰ।
ਹੂੰ
ਮਾਮਲਾ ਵੀ ਪੰਜ ਕਰੋੜ ਦਾ ਹੀ ਸੀ ਨਾ ਮੈਨੂੰ ਲੱਗਦਾ, ਸਮਝ ਲਓ ਲਾਟਰੀ ਹੈ।
ਹਾਂਜੀ ਹਾਂਜੀ
ਤੇ ਜੇ ਗ੍ਰਿਫਤਾਰੀ ਨਾ ਰੱਦ ਹੋਈ, ਕਿਉਂਕਿ ਸੀਬੀਆਈ ਪਹਿਲਾਂ ਹੀ ਟ੍ਰਾਇਲ ਕੋਰਟ ਦੇ ਵਿੱਚ ਜਿਹਦੇ 'ਚ ਇਹਨਾਂ ਨੂੰ ਪੇਸ਼ ਕੀਤਾ ਗਿਆ ਸੀਗਾ ਦੋਨਾਂ ਨੂੰ, ਤਾਂ ਉਹਦੇ 'ਚ ਪਹਿਲਾਂ ਹੀ ਸੀਬੀਆਈ ਇਹਨਾਂ ਚੀਜ਼ਾਂ ਦਾ ਜਵਾਬ ਦੇ ਚੁੱਕੀ ਆ।
ਹੂੰ
ਤੇ ਜੇ ਹਾਈ ਕੋਰਟ ਸਹਿਮਤ ਹੋ ਗਿਆ ਤਾਂ ਫਿਰ ਸਮਝ ਲਓ ਕਿ ਬਾਜੇ ਵੱਜ ਗਏ, ਫਿਰ ਭੁੱਲਰ ਨੂੰ ਫੇਸ ਕਰਨਾ ਪਵੇਗਾ ਟ੍ਰਾਇਲ ਤੇ ਜਾਂ ਸੁਪਰੀਮ ਕੋਰਟ ਜਾਣਾ ਪਊ।
ਜੀ। ਹੂੰ ਜੀ।